ਅੱਜ ਵਾਹਿਗੁਰੂ ਦੀ ਅਪਾਰ ਕਿਰਪਾ ਨਾਲ ਮੈਨੂੰ ਆਮ ਆਦਮੀ ਪਾਰਟੀ ਨੇ ਕਪੂਰਥਲਾ ਹਲਕਾ ਇੰਚਾਰਜ ਲਗਾਇਆ। ਮੈਂ ਵਾਹਿਗੁਰੂ ਜੀ ਦਾ ਪ੍ਰਮਾਤਮਾ ਦਾ ਸ਼ੁਕਰਾਨਾ ਅਦਾ ਕਰਨ ਲਈ ਅੱਜ ਵੱਖ-ਵੱਖ ਗੁਰਦੁਆਰਾ, ਸਟੇਟ ਗੁਰਦੁਆਰਾ ਸਾਹਿਬ ਪਹੁੰਚਿਆ। ਇਸ ਤੋਂ ਬਾਅਦ ਮੈਂ ਮਾਤਾ ਭੱਦਰਕਾਲੀ ਜੀ ਦੇ ਮੰਦਿਰ ਜਾ ਰਿਹਾ ਹਾਂ ਤੇ ਮੈਂ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਜਿਹਨੇ ਮੈਨੂੰ ਏਡੀ ਵੱਡੀ ਪਦਵੀ ਦਿੱਤੀ।
ਅਹੁਦਾ ਸੰਭਾਲ ਲਿਆ, ਹੁਣ ਤੁਸੀਂ ਕੰਮ ਸ਼ੁਰੂ ਕਰ ਦਿੱਤਾ, ਕਿੱਦਾਂ ਦੇਖਦੇ ਪਹਿਲ ਕਰਨੀ ਹੈ?
ਬਿਲਕੁਲ ਕੰਮ ਸ਼ੁਰੂ ਕਰ ਦਿੱਤਾ ਹੈ। ਪਾਰਟੀ ਦਾ ਦਫ਼ਤਰ ਹਰ ਟਾਈਮ ਚੱਲਦਾ ਪਿਆ ਹੈ। ਸਵੇਰੇ 6 ਵਜੇ ਤੋਂ ਖੁੱਲ੍ਹ ਜਾਂਦਾ ਹੈ ਤੇ ਸਾਰੀ ਰਾਤ ਜਦੋਂ ਮਰਜ਼ੀ ਮੈਨੂੰ ਫੋਨ ਕਰੋ, ਮੈਂ ਤਿਆਰ ਬਰ ਤਿਆਰ ਹਾਂ।
ਜਨਤਾ ਲਈ ਕੀ ਮੈਸੇਜ ਹੈਗਾ ਤੁਹਾਡਾ?
ਜਨਤਾ ਲਈ ਇਹੀ ਮੈਸੇਜ ਆ ਵੀ ਜਿਸ ਵੀ ਮੇਰੇ ਭਰਾ ਵੀਰ ਨੂੰ ਕੋਈ ਵੀ ਦਿੱਕਤ ਆਉਂਦੀ ਆ ਆਪਣੇ ਇਲਾਕੇ 'ਚ, ਮੈਨੂੰ ਜ਼ਰੂਰ ਸੰਪਰਕ ਕੀਤਾ ਜਾਵੇ ਔਰ ਮੇਰੇ ਨੰਬਰ ਤੇ ਫੋਨ ਕੀਤਾ ਜਾਵੇ। ਚਾਹੇ ਰਾਤ ਦੇ 12 ਵਜੇ ਹੋਣ, ਮੈਂ ਤਾਂ ਵੀ ਤਿਆਰ ਹਾਂ ਉਹ ਫੋਨ ਚੱਕਣ ਲਈ।
ਤਾਂ ਤੁਸੀਂ ਬੀਤੇ ਦਿਨ ਕਈ ਅਫਸਰਾਂ ਦੇ ਨਾਲ ਵੀ ਮੀਟਿੰਗਾਂ ਲਈਆਂ, ਕੀ ਉਹਨਾਂ 'ਚ?
ਨਹੀਂ, ਐਕਚੁਅਲੀ ਹਜੇ ਅਫਸਰਾਂ ਦੇ ਨਾਲ ਬਹੁਤੀਆਂ ਮੀਟਿੰਗਾਂ ਨਹੀਂ ਹੋਈਆਂ, ਪਰ ਮੈਂ ਅਫਸਰਾਂ ਨਾਲ ਸਾਰੇ ਆਪਣੇ ਭਰਾਵਾਂ ਨੂੰ ਲੈ ਕੇ ਮੀਟਿੰਗ ਕਰੂੰਗਾ ਔਰ ਉਸ ਵਿੱਚ ਜੋ ਵੀ ਕਪੂਰਥਲਾ ਦਾ ਰੋਡ ਮੈਪ ਆਇਆ, ਉਹਨਾਂ ਨੂੰ ਮੈਂ ਕਿਹਾ ਹੈ ਕਿ ਮੈਨੂੰ ਪ੍ਰੋਵਾਈਡ ਕਰਾਇਆ ਜਾਵੇ। ਜੋ ਵੀ ਕੰਮ ਹੋ ਰਿਹਾ ਜਾਂ ਕਿਤੇ ਦਿੱਕਤਾਂ ਵਾ ਤਾਂ ਮੈਨੂੰ ਦੱਸਿਆ ਜਾਵੇ। ਮੈਂ ਪੰਜਾਬ ਲੈਵਲ ਤੇ ਸਰਕਾਰ ਨਾਲ ਸਾਰੀ ਡਿਸਕਸ ਕਰਕੇ ਉਸ ਤੇ ਕੰਮ ਕਰਾਂਗਾ।
ਸੋ ਸਭ ਤੋਂ ਪਹਿਲਾਂ ਜਿਸ ਤਰ੍ਹਾਂ ਮੈਂ ਪਾਰਟੀ ਦਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਮੈਨੂੰ ਇਸ ਹਲਕਾ ਸੰਗਠਨ ਲਾਇਆ, ਇੱਥੇ ਜੀ ਪ੍ਰਧਾਨ ਲਾਇਆ ਜੀ, ਉਸੇ ਤਰ੍ਹਾਂ ਹੀ ਸਤਿਗੁਰੂ ਨਾਨਕ ਦਾ, ਇਸ ਧੰਨ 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 ਗੁਰੂ ਗ੍ਰੰਥ ਸਾਹਿਬ ਦਾ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਇਹ ਸੇਵਾ ਸੌਂਪੀ ਆ ਮੈਨੂੰ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਔਰ ਸਮੂਹ ਆਪਣੇ ਸੰਗਠਨ ਵੱਲੋਂ, ਖਾਸ ਕਰ ਜਿਹੜੇ ਆਪਣੇ ਹਲਕਾ ਇੰਚਾਰਜ ਨੇ ਜੀ ਕਪੂਰਥਲਾ ਦੇ ਵਕੀਲ ਸਾਹਿਬ ਕਰਮਜੀਤ ਜੀ ਉਹਨਾਂ ਵੱਲੋਂ ਵੀ ਸਾਰਿਆਂ ਨੂੰ ਇਸ ਦੇਸ਼ ਕਪੂਰਥਲਾ ਵਾਸੀਆਂ ਨੂੰ ਆਸ਼ਵਾਸਨ ਦਿਵਾਉਣਾ ਕਿ ਅਸੀਂ ਸਾਡੇ ਤੇ ਜੋ ਆਸਾਂ ਉਮੀਦਾਂ ਰੱਖੀਆਂ ਨੇ ਕਪੂਰਥਲੇ ਨੇ, ਅਸੀਂ ਉਹਨਾਂ ਤੇ ਪੂਰੇ ਉਤਰਾਂਗੇ। ਪਾਰਟੀ ਦੀ ਜੋ ਵੀ ਹੈਗੀ ਆ ਪਾਲਿਸੀ ਕਿ ਪੰਜਾਬ ਨੂੰ ਦੁਬਾਰਾ ਤੋਂ ਰੰਗਲਾ ਬਣਾਉਣਾ, ਉਹਦੇ ਲਈ ਜਿੰਨੀਆਂ ਵੀ ਕੋਸ਼ਿਸ਼ਾਂ ਹੋ ਸਕਦੀਆਂ ਅਸੀਂ ਐਂਡ ਤੱਕ ਕੋਸ਼ਿਸ਼ਾਂ ਕਰਾਂਗੇ ਔਰ ਇਸ ਪੰਜਾਬ ਨੂੰ ਦੁਬਾਰਾ ਤੋਂ ਚੜ੍ਹਦੀ ਕਲਾ ਵਿੱਚ ਲੈ ਕੇ ਜਾਣ ਦੀ ਪੂਰਾ ਆਪਣਾ ਯੋਗਦਾਨ ਪਾਵਾਂਗੇ।
ਸੰਗਠਨ ਦੀ ਜ਼ਿੰਮੇਵਾਰੀ ਦਿੱਤੀ ਹੈ, ਉਹਦੇ ਲਈ ਕੰਮ ਸ਼ੁਰੂ ਹੋ ਗਿਆ ਹੈਗਾ?
ਬਿਲਕੁਲ ਜੀ, ਜਿਸ ਦਿਨ ਅਸੀਂ ਪਹਿਲਾਂ ਹੀ ਸੰਗਠਨ ਵਾਲੇ ਬੰਦੇ ਹਾਂ ਜੀ, ਅਸੀਂ ਸੰਗਠਨ ਲਈ ਕੰਮ ਕਰਦੇ ਹਾਂ। ਹੁਣ ਵੀ ਜੋ ਸਾਨੂੰ ਜ਼ਿੰਮੇਵਾਰੀ ਦਿੱਤੀ, ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਆ, ਉਹਦੇ ਲਈ ਇੱਕ ਪਹਿਲੇ ਦਿਨ ਤੋਂ ਹੀ ਕੋਸ਼ਿਸ਼ਾਂ ਕਰ ਰਹੇ ਹਾਂ। ਉਹ ਸੰਗਠਨ ਨੂੰ ਮਜ਼ਬੂਤ ਕਰਨ ਲਈ ਹਰ ਹੀਲੇ ਵਿੱਚ ਜਿਹੜੀ ਜਿਹੜੀ ਕੋਸ਼ਿਸ਼ ਆ ਉਹ ਕਰਦੇ ਰਹਾਂਗੇ। ਔਰ ਇੱਥੋਂ ਜਿਹੜੇ ਆਉਂਦੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਇਹ ਕਪੂਰਥਲੇ ਦੇ ਪਿਛਲੇ ਤਕਰੀਬਨ 30-24 ਸਾਲਾਂ ਤੋਂ ਇਸ ਉਸ ਬੰਦੇ ਦਾ ਜਿਹੜੇ ਰਾਜ ਆ ਜੇ ਕਹਿ ਲਓ, ਉਹ ਸੱਤਾ 'ਚ ਰਿਹਾ ਜਿਹਨੇ ਇਸ ਕਪੂਰਥਲੇ ਬਾਰੇ ਕਦੀ ਕੁਝ ਸੋਚਿਆ ਹੀ ਨਹੀਂ। ਇਸ ਕਪੂਰਥਲੇ ਨੂੰ ਇੱਕ ਹੌਲੀਡੇ ਡੈਸਟੀਨੇਸ਼ਨ ਬਣਾ ਕੇ ਰੱਖਿਆ। ਕੋਈ ਇਸ ਕਪੂਰਥਲੇ ਦੀ ਤਰੱਕੀ ਦੀ, ਕੋਈ ਇੱਥੋਂ ਦੇ ਭਲੇ ਲਈ, ਇੱਥੋਂ ਦੇ ਲੋਕਾਂ ਲਈ ਜੋ ਉਹਨੇ ਵਾਅਦੇ ਕੀਤੇ ਸੀ, ਅੱਜ ਤੱਕ ਉਹ ਪੂਰੇ ਨਹੀਂ ਹੋ ਸਕੇ। ਸੋ ਉਹ ਸਾਰੇ ਵਾਅਦੇ ਜੋ ਅਸੀਂ, ਸਾਡੀ ਪਾਰਟੀ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਅਤੇ ਕੇਜਰੀਵਾਲ ਸਾਹਿਬ ਨੇ ਪੰਜਾਬ ਦੇ ਨਾਲ ਕੀਤੇ ਨੇ, ਉਹ ਪੂਰੇ ਕਰਨ ਦੀ ਜਦੋਜਹਿਦ ਵਿੱਚ ਆ, ਉਹ ਸਾਰੇ ਪੂਰੇ ਕੀਤੇ ਜਾਣਗੇ।